ਪੱਤਰਕਾਰ ਨੂੰ ਕਹਿੰਦਾ ਤੂੰ ਬਾਹਰ ਆਈਂ, ਤੈਨੂੰ ਮੈਂ ਦੇਖੂੰਗਾ। ਉਹ ਤਾਂ ਇਦਾਂ ਲੱਗਦਾ ਜਿਵੇਂ ਕੋਈ ਗੁੰਡਾ ਧਮਕਾਉਂਦਾ ਪਿਆ ਹੁੰਦਾ। ਮਤਲਬ ਡਰ ਹੀ ਕੋਈ ਨਹੀਂ ਹੈਗਾ, ਇੰਨਾ ਇਹਨਾਂ ਨੂੰ ਖੁੱਲ੍ਹਾ ਛੱਡ ਦਿੱਤਾ ਗੁੰਡਿਆਂ ਨੂੰ ਕਿ ਐਡੇ ਕਿੱਡੇ ਕੁ ਤੁਸੀਂ ਗੁੰਡੇ ਹੋ ਗਏ। ਹਜੇ ਕੱਲ੍ਹ ਤੁਹਾਡੀ ਸਰਕਾਰ ਬਣੀ ਹੈਗੀ, ਤੁਸੀਂ ਹੁਣੀ ਗੁੰਡਾਗਰਦੀ ਕਰਨ ਲੱਗ ਗਏ। ਭਗਵੰਤ ਮਾਨ ਜੀ 'ਚ ਜਰਾ ਜਿਹੀ ਵੀ ਥੋੜ੍ਹੀ ਜਿਹੀ ਵੀ ਜੁਰਤ ਹੈਗੀ ਹੈ ਤਾਂ ਉਹ 'ਤੇ ਐਕਸ਼ਨ ਲਓ, ਆਪਣੇ ਜਿਹੜੇ ਪਠਾਨ ਮਾਜਰੇ ਤੇ MLA ਤੇ ਐਕਸ਼ਨ ਲਓ ਤੇ ਉਹਨੂੰ ਦੱਸੋ ਕਿ ਕਿਸ ਤਰੀਕੇ ਦੇ ਨਾਲ ਜਰਨਲਿਸਟਾਂ ਨੂੰ ਧਮਕਾਈਦਾ ਹੁੰਦਾ ਹੈਗਾ। ਇਹ ਗੁੰਡਾਗਰਦੀ ਹੈ ਕੋਈ? ਮਤਲਬ ਆਮ ਆਦਮੀ ਪਾਰਟੀ ਨੇ ਆਪਦੇ ਜਿਹੜੇ ਗੁੰਡੇ ਨੇ, ਜਿਹੜੇ MLA ਇਹਨਾਂ ਦੇ ਗੁੰਡੇ ਨੇ, ਉਹਨਾਂ ਨੂੰ ਇੰਨੀ ਛੋਟ ਦੇ ਦਿੱਤੀ ਕਿ ਵਿਧਾਨ ਸਭਾ ਦੇ ਅੰਦਰ ਉਹ ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਆ ਵੀ ਤੂੰ ਬਾਹਰ ਆਈਂ, ਤੇਰੀ ਹਿੰਮਤ ਕਿਵੇਂ ਹੋਈ ਖਬਰ ਚਲਾਉਣ ਦੀ। ਮੈਂ ਬੱਸ ਦੀਆਂ ਬਾਡੀਆਂ ਤੇ ਐਕਸ਼ਨ ਲੈ ਲੂੰ। ਭਾਈ 2 ਸਾਲ ਹੋ ਗਏ, ਕਿੱਥੇ ਸੀ ਤੂੰ? ਕਦੇ ਤੁਸੀਂ ਕਹਿ ਦਿੰਦੇ ਹੋ ਕਿ ਮੈਂ ਸੁਖਬੀਰ ਦੇ ਜਿਹੜੇ ਹੋਟਲ ਨੂੰ JCB ਚਲਾ ਦੂੰਗਾ, ਕਦੇ ਕਹਿ ਦਿੰਦੇ ਹੋ ਮੈਂ ਨਸ਼ੇ ਬੰਦ ਕਰ ਦੂੰਗਾ, ਕਦੇ ਕਹਿ ਦਿੰਦੇ ਕਿ ਮੈਂ ਚੰਨੀ ਨੇ 2 ਕਰੋੜ ਰੁਪਏ ਕਿਸੇ ਤੋਂ ਲੈ ਲਿਆ। ਭਾਈ ਤੁਹਾਡੀ ਸਰਕਾਰ ਹੈ, you are not in opposition, ਤੁਹਾਡੀ ਸਰਕਾਰ ਹੈ, ਤੁਸੀਂ ਉਹ ਤੇ ਐਕਸ਼ਨ ਲਓ। ਬੱਸਾਂ ਰੂਟਾਂ ਤੋਂ ਹਟਾ ਕੇ 2-2 ਹਜ਼ਾਰ ਬੱਸ, 15-1500 ਬੱਸ ਚੱਲਦੀਆਂ ਸਰਕਾਰੀ ਬੱਸਾਂ ਰੂਟਾਂ ਤੋਂ ਹਟਾ ਕੇ ਰੈਲੀਆਂ 'ਚ ਭੇਜੀਆਂ ਜਾਂਦੀਆਂ ਨੇ। ਜਿਹੜਾ ਫੂਡ ਸਪਲਾਈ ਦਾ ਡਿਪਾਰਟਮੈਂਟ ਆ ਉਹਨੂੰ ਕਿਹਾ ਜਾਂਦਾ ਤੁਸੀਂ ਰੋਟੀ ਦਾ ਪ੍ਰਬੰਧ ਕਰੋ, ਟੈਂਟ ਸਰਕਾਰੀ ਖਜ਼ਾਨੇ 'ਚੋਂ ਲਾਇਆ ਜਾਂਦਾ, ਪਰ ਰੈਲੀ ਕਿਹਦੀ ਹੁੰਦੀ ਹੈ? ਪਾਰਟੀ ਦੀ। ਕਹਿਣ ਦੀ ਜੀ ਇਹ ਤਾਂ ਪਬਲਿਸਿਟੀ ਭਾਲਦੇ ਆ ਜੀ, ਇੱਦਾਂ ਕਹਿ ਕੇ ਮਤਲਬ ਉਹ ਮਸਲੇ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਕਿ ਇਹਨੂੰ ਰਫਾ ਦਫਾ ਕੀਤਾ ਜਾਵੇ, ਪਰ ਕੋਰਟ ਨੇ ਸਖਤੀ ਨਾਲ ਕਿਹਾ ਕਿ ਪਬਲਿਸਿਟੀ ਨਹੀਂ ਹੈਗੀ, ਤੁਹਾਨੂੰ ਇਹ 'ਤੇ ਜਵਾਬ ਦੇਣਾ ਪਊਗਾ। ਜੇ ਤੁਹਾਨੂੰ ਇਹ ਪਬਲਿਸਿਟੀ ਲੱਗਦੀ ਹੈ ਤਾਂ ਅਸੀਂ ਜਿਹੜੀ ਜਨਹਿਤ ਪਟੀਸ਼ਨ ਕੈਂਸਲ ਕਰਕੇ ਅਸੀਂ ਇਹਦਾ ਆਪ ਸੂਓ ਮੋਟੋ ਲੈ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਆਮ ਆਦਮੀ ਪਾਰਟੀ ਇਹ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਵਿੱਚੋਂ ਉੱਠੇ ਹੋਏ ਧੀਆਂ ਪੁੱਤਾਂ ਤੇ ਆਮ ਲੋਕਾਂ ਦੀ ਗੱਲ, ਆਮ ਲੋਕਾਂ ਦੀ ਸਾਰ ਜਿਹੜੀ ਆ ਉਹ ਲਿਆ ਕਰਾਂਗੇ। ਪਰ ਜਦੋਂ ਤੋਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਸੱਤਾ ਦੇ ਵਿੱਚ ਆਈ ਆ, ਉਦੋਂ ਤੋਂ ਆਪਣੀਆਂ ਰੈਲੀਆਂ ਦੇ ਵਿੱਚ ਆਮ ਲੋਕਾਂ ਦੀ ਖੱਜਲ ਖੁਆਰੀ ਕਿੰਨੀ ਕੁ ਵਧੀ ਆ, ਇਹ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਦੇ ਹੀ ਹਾਂ। ਚਾਹੇ ਉਹ ਸਰਕਾਰੀ ਅਫਸਰ ਹੋਣ, ਚਾਹੇ ਉਹ ਸਰਕਾਰੀ ਸਾਧਨ ਹੋਣ, ਉਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਤੇ ਹੀ ਮਿਲਦੇ ਨੇ। ਇਸ ਦੇ ਬਾਬਤ ManikGoyal ਦੇ ਵੱਲੋਂ ਪਟੀਸ਼ਨ ਜਿਹੜੀ ਆ ਉਹ ਕੋਰਟ ਦੇ ਵਿੱਚ ਪਾਈ ਗਈ ਆ। ਉਸ ਤੇ ਪੰਜਾਬ ਸਰਕਾਰ ਦਾ ਜਵਾਬ ਕੀ ਆਇਆ, ਇਸ ਦੇ ਬਾਬਤ ਗੱਲਬਾਤ ਕਰਨ ਦੇ ਲਈ ਪਹੁੰਚੇ ਹਾਂ। ਮਾਨਿਕ ਸਾਡੇ ਨਾਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅਗਲੀ ਗੱਲ ਵੱਲ ਵਧਾਂਗੇ। ਮਾਨਿਕ, ਸਭ ਤੋਂ ਪਹਿਲਾਂ ਸਵਾਗਤ ਆ rmb television.
Thank you ਜੀ, thank you so much.
ਜਿਸ ਤਰ੍ਹਾਂ ਦੇ ਨਾਲ ਤੁਸੀਂ ਟਵੀਟ ਵੀ ਜਿਹੜਾ ਸਾਂਝਾ ਕੀਤਾ ਸੀ ਕਿ ਖੱਜਲ ਖੁਆਰੀ ਆਮ ਪਾਰਟੀ ਦੀ, ਆਮ ਲੋਕਾਂ ਦੀ ਸਰਕਾਰ ਦੇ ਵਿੱਚ ਆਮ ਲੋਕਾਂ ਦੀ ਜਿਹੜੀ ਹੁੰਦੀ ਆ, ਫੰਡ ਜਿਹੜੇ ਹੈਗੇ ਆ ਉਹ ਕਿਸ ਤਰ੍ਹਾਂ ਦੇ ਦੁਰਵਰਤੋਂ ਰੈਲੀਆਂ ਦੇ ਉੱਪਰ ਕੀਤੀ ਜਾਂਦੀ ਹੈ, ਇਸ ਚੀਜ਼ ਦੀ PIL ਜਿਹੜੀ ਤੁਸੀਂ ਪਾਈ ਸੀ, ਤਾਂ ਪੰਜਾਬ ਸਰਕਾਰ ਨੇ ਜਵਾਬ ਕੀ ਦਿੱਤਾ, ਕੀ ਕਹਿੰਦੀ ਹੈ ਪੰਜਾਬ ਸਰਕਾਰ?
ਦੇਖੋ, ਜਸਟ ਪਿਛਲੇ 2 ਸਾਲਾਂ ਤੋਂ ਇੱਕ ਨਵਾਂ ਟ੍ਰੈਂਡ ਸ਼ੁਰੂ ਹੋਇਆ, ਠੀਕ ਹੈ। ਸਰਕਾਰ ਰੈਲੀਆਂ ਕਰਦੀ ਹੈ ਪਰ ਬੱਸਾਂ ਨਹੀਂ ਵਰਤਦੀ ਆਪਦੀਆਂ। ਬੱਸਾਂ ਰੂਟਾਂ ਤੋਂ ਹਟਾ ਕੇ 2-2 ਹਜ਼ਾਰ ਬੱਸ, 15-1500 ਬੱਸ ਚੱਲਦੀਆਂ ਸਰਕਾਰੀ ਬੱਸਾਂ ਰੂਟਾਂ ਤੋਂ ਹਟਾ ਕੇ ਰੈਲੀਆਂ 'ਚ ਭੇਜੀਆਂ ਜਾਂਦੀਆਂ ਨੇ।
ਜਿਹੜਾ ਫੂਡ ਸਪਲਾਈ ਦਾ ਡਿਪਾਰਟਮੈਂਟ ਆ, ਉਹਨੂੰ ਕਿਹਾ ਜਾਂਦਾ ਤੁਸੀਂ ਰੋਟੀ ਦਾ ਪ੍ਰਬੰਧ ਕਰੋ, ਟੈਂਟ ਸਰਕਾਰੀ ਖਜ਼ਾਨੇ 'ਚੋਂ ਲਾਇਆ ਜਾਂਦਾ, ਪਰ ਰੈਲੀ ਕਿਹਦੀ ਹੁੰਦੀ ਹੈ? ਪਾਰਟੀ ਦੀ। ਹੁਣ ਵਿਧਾਨ ਸਭਾ, ਸੋਰੀ, ਲੋਕ ਸਭਾ ਵੋਟਾਂ ਆਉਣ ਵਾਲੀਆਂ ਨੇ, ਇਸ ਤੋਂ ਪਹਿਲਾਂ ਹੁਣ ਮਹੀਨਾ ਦੋ ਮਹੀਨੇ ਪਹਿਲਾਂ ਇਹਨਾਂ ਨੇ ਲੋਕ ਸਭਾ ਹਲਕਿਆਂ ਦੇ ਵਿੱਚ ਰੈਲੀਆਂ ਕਰਨੀਆਂ ਸ਼ੁਰੂ ਕੀਤੀਆਂ। ਕਿਸੇ ਨੂੰ ਨਾਮ ਦੇਤਾ ਜੀ, ਕਿਤੇ ਕੋਈ ਹਸਪਤਾਲ ਦਾ ਮਾੜਾ ਜਿਹਾ ਰੈਨੋਵੇਸ਼ਨ ਕਰਕੇ ਉੱਥੇ ਰੈਲੀ ਰੱਖ ਲਈ, ਕੇਜਰੀਵਾਲ ਨੂੰ ਬੁਲਾ ਲਿਆ, ਹਜ਼ਾਰ ਦੋ ਦੋ ਹਜ਼ਾਰ ਬੱਸ ਸਰਕਾਰੀ ਬੁਲਾ ਲਈ, ਰੂਟਾਂ ਤੋਂ ਹਟਾ ਕੇ ਲੋਕ ਖੱਜਲ ਹੁੰਦੇ ਫਿਰਦੇ ਆ। ਠੀਕ ਹੈ, ਫੂਡ ਸਪਲਾਈ ਨੂੰ ਕਿਹਾ ਤੁਸੀਂ ਰੋਟੀ ਦਾ ਪ੍ਰਬੰਧ ਕਰੋ, ਕਰੋੜਾਂ ਰੁਪਈਆ ਉਹ 'ਤੇ ਲਾ ਦਿੱਤਾ, ਟੈਂਟ 'ਤੇ ਕਰੋੜਾਂ ਰੁਪਈਆ ਲਾ ਦਿੱਤਾ। ਉਸ ਤੋਂ ਇਲਾਵਾ ਪਟਵਾਰੀਆਂ ਦੀਆਂ ਡਿਊਟੀਆਂ, ਟੀਚਰਾਂ ਦੀਆਂ ਡਿਊਟੀਆਂ, ਹੋਰ ਵੱਖ-ਵੱਖ ਮਹਿਕਮੇ ਦੇ ਜਿਹੜੇ ਅਫਸਰਾਂ ਦੀਆਂ ਡਿਊਟੀਆਂ, ਮੁਲਾਜ਼ਮਾਂ ਦੀਆਂ ਡਿਊਟੀਆਂ ਲਾਈਆਂ ਗਈਆਂ। ਜਦੋਂ ਕਿ ਰੈਲੀ ਇੱਕ ਪਾਰਟੀ ਦੀ ਰੈਲੀ ਸੀ, ਉਹ ਲੋਕ ਸਭਾ ਦੀਆਂ ਵੋਟਾਂ ਨੂੰ ਧਿਆਨ 'ਚ ਰੱਖ ਕੇ ਰੱਖੀ ਗਈ ਇੱਕ ਪੋਲੀਟੀਕਲ ਪਾਰਟੀ ਦੀ ਰੈਲੀ ਸੀ। ਤੇ ਉਹ ਜਦੋਂ ਤੁਸੀਂ ਇੱਕ ਰੈਲੀ ਕਰਨੀ ਹੈ, ਉਹ ਰੈਲੀ ਦਾ ਖਰਚਾ ਕਿਹਨੇ ਕਰਨਾ ਹੁੰਦਾ? ਰੈਲੀ ਦਾ ਖਰਚਾ ਕਰਨਾ ਹੁੰਦਾ ਆਮ ਆਦਮੀ ਪਾਰਟੀ ਨੇ ਜਾਂ ਜਿਹੜੀ ਵੀ ਪਾਰਟੀ ਰੈਲੀ ਕਰਦੀ ਹੈ। ਤੁਸੀਂ ਲੋਕਾਂ ਦੇ ਪੈਸੇ, ਜਿਹੜੇ ਪਬਲਿਕ ਖਜ਼ਾਨੇ ਦੇ ਪੈਸੇ ਆ, ਉਹਨਾਂ ਨਾਲ ਤੁਸੀਂ ਰੈਲੀ ਕਿਵੇਂ ਕਰ ਸਕਦੇ ਹੋ? ਜੇ ਤੁਹਾਡਾ ਕੋਈ ਫੰਕਸ਼ਨ ਵੀ ਹੈ, ਤੁਸੀਂ ਜਿਹੜੀਆਂ ਬੱਸਾਂ ਰੂਟਾਂ 'ਤੇ ਚੱਲਦੀਆਂ ਨੇਗੀਆਂ ਉਹ ਹਟਾ ਕੇ ਤੁਸੀਂ ਕਿਵੇਂ ਲੋਕਾਂ ਨੂੰ ਖੱਜਲ ਕਰ ਸਕਦੇ ਹੋ? ਜਿਹੜੇ ਲੋਕਾਂ ਨੇ ਨੌਕਰੀ 'ਤੇ ਜਾਣਾ, ਜਿਹੜੇ ਲੋਕਾਂ ਨੇ ਡਾਕਟਰਾਂ ਕੋਲ ਕੋਈ ਦਵਾਈ ਲੈਣ ਜਾਣਾ, ਕਿਸੇ ਨੇ ਪਿੰਡ ਤੋਂ ਸ਼ਹਿਰ ਜਾਣਾ, ਕਿਸੇ ਨੇ ਆਪਦੇ ਨੌਕਰੀ ਤੋਂ ਸਵੇਰੇ ਜਾਣਾ, ਸ਼ਾਮ ਨੂੰ ਆਉਣਾ, ਬੱਸਾਂ ਪੱਕੀਆਂ ਲੱਗੀਆਂ ਹੁੰਦੀਆਂ ਨੇਗੀਆਂ, ਉਹ ਬੱਸ ਅੱਡੇ ਤੁਸੀਂ ਖਾਲੀ ਕਿਵੇਂ ਕਰ ਸਕਦੇ ਹੋ ਆਪਦੇ ਜਿਹੜੇ ਰਾਜਨੀਤਿਕ ਲਾਭ ਦੇ ਲਈ? ਇਸ ਕਰਕੇ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਇਹਦੀ ਜਨਹਿਤ ਪਟੀਸ਼ਨ, ਜਾਂ ਜਿਹਨੂੰ ਆਪਾਂ PIL ਕਹਿੰਦੇ ਆਂਗੇ, ਪਬਲਿਕ ਇੰਟਰਸਟ ਲਿਟੀਗੇਸ਼ਨ ਪਾਈ ਸੀ ਕਿ ਇਹ ਚੀਜ਼ਾਂ ਨੂੰ ਬੰਦ ਕੀਤਾ ਜਾਵੇ। ਉਹਦੇ 'ਚ ਮੈਂ ਮੰਗਾਂ ਕੀਤੀਆਂ। ਤੇ ਦੂਜਾ ਸਰਕਾਰ ਤੋਂ ਇਹਦਾ ਹਿਸਾਬ ਲਿਆ ਜਾਵੇ ਵੀ ਕਿੰਨਾ ਉਹਨਾਂ ਨੇ ਇਸ ਕੰਮ 'ਤੇ ਖਰਚਾ ਕੀਤਾ ਰੈਲੀਆਂ 'ਤੇ, ਕੀ ਉਹਨਾਂ ਦਾ ਟੇਕ ਹੈ। ਤੇ ਪਲੱਸ ਮੈਂ ਇਹ ਵੀ ਮੰਗ ਕੀਤੀ ਹੈ ਕਿ ਜਿਹੜੀਆਂ ਰਾਜਨੀਤਿਕ ਰੈਲੀਆਂ 'ਤੇ ਜਿਹੜਾ ਖਰਚਾ ਹੋਇਆ ਉਹ ਪਾਰਟੀ ਤੋਂ ਵਾਪਸ ਲਿਆ ਜਾਵੇ, ਕਿਉਂਕਿ ਖਰਚਾ ਲੋਕਾਂ ਦੇ ਕਿਸੇ ਕੰਮ ਦਾ ਨਹੀਂ। ਤੁਸੀਂ ਇੱਕ ਹਸਪਤਾਲ ਦੇ ਵਿੱਚ ਕਿਸੇ ਵਾਰਡ ਦਾ ਰੈਨੋਵੇਸ਼ਨ ਕਰਕੇ ਤੁਸੀਂ ਸਾਰੇ ਪੰਜਾਬ ਤੋਂ ਆਪਦੇ ਵਰਕਰਾਂ ਨੂੰ ਬੁਲਾ ਲਓ, ਇਹ ਗੱਲ ਜਸਟੀਫਾਈ ਨਹੀਂ ਕੀਤੀ ਜਾ ਸਕਦੀ। ਤੁਸੀਂ ਇੱਕ ਗੁਰਦਾਸਪੁਰ ਦੇ ਵਿੱਚ ਜਿਹੜਾ ਪਿਛਲੀ ਸਰਕਾਰ ਨੇ ਇੱਕ ਜਿਹੜਾ ਬੱਸ ਸਟੈਂਡ ਬਣਾਇਆ ਗਾ, ਉਹਦਾ ਉਦਘਾਟਨ ਕਰਨ ਲਈ ਤੁਸੀਂ ਕੇਜਰੀਵਾਲ ਨੂੰ ਬੁਲਾਉਂਦੇ ਹੋ, ਉਹਦਾ ਕਰੋੜਾਂ ਦਾ ਜਹਾਜ਼, ਤੇ ਉਦੋਂ ਬਾਅਦ ਬੱਸ ਪੂਰੇ ਪੰਜਾਬ 'ਚ ਉਹਦੇ ਵਰਕਰਾਂ ਨੂੰ ਬੁਲਾਉਂਦੇ ਹੋ, ਸਾਰੀਆਂ ਬੱਸਾਂ ਬੰਦ ਕਰਕੇ ਉੱਥੇ ਰੈਲੀ ਨੂੰ ਭੇਜ ਦਿੰਦੇ ਹੋ, ਸਾਰੇ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਉੱਥੇ ਭੇਜ ਦਿੰਦੇ ਹੋ। ਇਹ ਸਾਰੇ ਪੰਜਾਬ ਦਾ 3-4 ਦਿਨ ਦੇ ਲਈ ਕੰਮ ਰੁਕ ਜਾਂਦਾ ਹੈ, ਬੱਸਾਂ ਬੱਸ ਅੱਡੇ 3-3 ਦਿਨ ਨਹੀਂ ਖਾਲੀ ਹੁੰਦੇ। ਇਹ ਬਿਲਕੁਲ ਗਲਤ ਹੈਗਾ। ਤੁਸੀਂ ਕੋਈ ਇੱਕ ਸਕੂਲ ਦੀ ਰੈਨੋਵੇਸ਼ਨ ਕਰਕੇ ਅੰਮ੍ਰਿਤਸਰ ਦੇ ਵਿੱਚ ਕਹਿ ਦਿੰਦੇ ਹੋ ਜੀ ਇਹ ਸਕੂਲ ਆਫ ਐਮੀਨੈਂਸ ਹੈ ਜੀ, ਤੇ ਇਹ ਸਾਰਾ ਪੰਜਾਬ ਦੇ ਜਿਹੜੇ ਵਰਕਰ ਆ ਤੁਸੀਂ ਉੱਥੇ ਬੁਲਾਉਂਦੇ ਹੋ, ਹਰ ਰੈਲੀ ਤੇ 25-25 30-30 ਕਰੋੜ, ਕਿਸੇ ਤੇ 20 ਕਰੋੜ, ਕਿਸੇ ਤੇ 15 ਕਰੋੜ ਖਰਚਦੇ ਹੋ। ਇਹ ਲੋਕਾਂ ਦਾ ਪੈਸਾ ਹੈ, ਲੋਕਾਂ ਤੇ ਲੱਗਣਾ ਚਾਹੀਦਾ ਹੈ ਤੇ ਬੰਦ ਹੋਣਾ ਚਾਹੀਦਾ, ਤੇ ਸਾਰੀ ਰਿਕਵਰੀ ਇਹ ਆਮ ਆਦਮੀ ਪਾਰਟੀ ਤੋਂ ਹੋਏ, ਮੈਂ ਇਹੀ ਮੰਗੀ ਹੈ। ਹਾਂਜੀ,
ਤੇ ਜਦੋਂ ਇਹ ਤੁਸੀਂ ਮੰਗਿਆ ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਦਾ ਇਸ ਦੇ ਉੱਪਰ ਜਿਹੜਾ ਜਵਾਬ ਆ ਉਹ ਕੀ ਆਇਆ?
ਦੇਖੋ, ਪੰਜਾਬ ਸਰਕਾਰ ਦਾ ਜਿਹੜਾ ਐਡਵੋਕੇਟ, ਐਡੀਸ਼ਨਲ ਐਡਵੋਕੇਟ ਜਨਰਲ ਉੱਥੇ ਹਾਜ਼ਰ ਹੋਇਆ, ਉੱਥੇ ਉਹਨਾਂ ਨੇ ਤਾਂ ਮਸਲੇ ਨੂੰ ਕਹਿਣ ਦੀ ਜੀ ਇਹ ਤਾਂ ਪਬਲਿਸਿਟੀ ਭਾਲਦੇ ਆ ਜੀ, ਇੱਦਾਂ ਕਹਿ ਕੇ ਮਤਲਬ ਮਸਲੇ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਕਿ ਇਹਨੂੰ ਰਫਾ ਦਫਾ ਕੀਤਾ ਜਾਵੇ। ਪਰ ਕੋਰਟ ਨੇ ਸਖਤੀ ਨਾਲ ਕਿਹਾ ਕਿ ਪਬਲਿਸਿਟੀ ਨਹੀਂ ਹੈਗੀ, ਤੁਹਾਨੂੰ ਇਹ 'ਤੇ ਜਵਾਬ ਦੇਣਾ ਪਊਗਾ। ਜੇ ਤੁਹਾਨੂੰ ਇਹ ਪਬਲਿਸਿਟੀ ਲੱਗਦੀ ਹੈ ਤਾਂ ਅਸੀਂ ਜਿਹੜੀ ਜਨਹਿਤ ਪਟੀਸ਼ਨ ਕੈਂਸਲ ਕਰਕੇ ਅਸੀਂ ਇਹਦਾ ਆਪ ਸੂਓ ਮੋਟੋ ਲੈ ਲੈਂਦੇ ਹਾਂ। ਭਾਵ ਕਿ ਕੋਰਟ ਆਪ ਤੁਹਾਡੇ ਤੋਂ ਪੁੱਛ ਲੈਂਦਾ ਕਿ ਤੁਸੀਂ ਇਹ ਪੈਸਾ ਕਿੱਥੇ ਖਰਚਿਆ ਤੇ ਕਿਉਂ ਖਰਚਿਆ ਤੇ ਲੋਕਾਂ ਨੂੰ ਖੱਜਲ ਕਿਉਂ ਕੀਤਾ ਜਾ ਰਿਹਾ। ਸਭ ਤੋਂ ਵੱਡੀ ਗੱਲ ਪਬਲਿਕ ਇਨਕਨਵੀਨੀਅੰਸ ਦੀ ਹੈ।
ਲੋਕਾਂ ਨੂੰ ਖੱਜਲ ਕਿਉਂ ਕੀਤਾ ਜਾ ਰਿਹਾ ਹੈ? ਉਹ ਦਫ਼ਤਰ ਜਿੱਥੋਂ ਤੁਸੀਂ ਬੁਲਾ ਕੇ ਪਟਵਾਰੀਆਂ ਨੂੰ ਜਾਂ ਰੈਵਨਿਊ ਡਿਪਾਰਟਮੈਂਟ ਦੇ ਬੰਦਿਆਂ ਨੂੰ ਉੱਥੇ ਰੱਖ ਲੈਂਦੇ ਹੋ, ਫੂਡ ਸਪਲਾਈ ਦੇ ਬੰਦਿਆਂ ਨੂੰ ਤੁਸੀਂ ਰੈਲੀ ਦੇ ਵਿੱਚ ਖੱਜਲ ਕਰਦੇ ਹੋ ਤਿਆਰੀਆਂ ਵੇਲੇ, ਇੱਕ ਦਿਨ ਬਾਅਦ ਤੱਕ, ਇੱਕ ਦਿਨ ਰੈਲੀ ਵਾਲੇ ਦਿਨ, ਤੇ ਜਿਹੜੇ ਟੀਚਰਾਂ ਨੂੰ ਜਾਂ ਜਿੰਨਾ ਵੀ ਤੁਸੀਂ ਮੁਲਾਜ਼ਮਾਂ ਦੀ ਡਿਊਟੀ ਲਾਉਂਦੇ ਹੋ, ਉੱਥੇ ਜਦੋਂ ਲੋਕਾਂ ਨੇ ਕੰਮ ਲਈ ਜਾਣਾ ਉੱਥੇ ਖੱਜਲ ਹੁੰਦੇ ਆ, ਬੱਸਾਂ 'ਤੇ ਖੱਜਲ ਹੁੰਦੇ ਆ। ਲੋਕ ਕਿਉਂ ਖੱਜਲ ਹੋਣ? ਰੈਲੀ ਤੁਸੀਂ ਕੀਤੀ, ਉਸ ਤੋਂ ਤਾਂ ਪੈਸਾ ਵੀ ਲੋਕਾਂ ਦਾ।
ਬਿਲਕੁਲ।
ਤੇ ਕੋਰਟ ਨੇ ਕਿਹਾ ਕਿ ਤੁਹਾਨੂੰ, ਕੋਰਟ ਨੇ ਜਵਾਬ ਤਲਬੀ ਕੀਤੀ ਹੈ ਤੇ ਉਹਦਾ ਸੰਗਿਆਨ ਲਿਆ ਤੇ ਇਹਨਾਂ ਨੂੰ ਜਵਾਬ ਦਾਇਰ ਕਰਨ ਲਈ ਕਿਹਾ।
ਜਿਹੜੀ ਤੁਸੀਂ ਪੈਸੇ ਦੀ ਗੱਲ ਕਰਦੇ ਹੋ ਕਿ ਇਹ ਵੀ ਹੋ ਸਕਦਾ ਕਿ ਕੋਰਟ ਦੇ ਵੱਲੋਂ ਕੱਲ੍ਹ ਨੂੰ ਭਰਵਾਇਆ ਜਾ ਸਕਦਾ ਹੈ ਵਾਪਸ ਕਿ ਭਾਈ ਜਿਹੜਾ ਪੈਸਾ ਫੰਡਾਂ ਵਾਲਾ ਪੈਸਾ ਜਿਹੜਾ ਤੁਸੀਂ ਜਿਸ ਦੀ ਦੁਰਵਰਤੋਂ ਆਪਣੀਆਂ ਰੈਲੀਆਂ ਤੇ ਆਪਣੀ ਇਸ਼ਤਿਹਾਰਬਾਜ਼ੀ ਦੇ ਉੱਪਰ ਕੀਤੀ ਆ, ਉਹ ਵਾਪਸ ਜਿਹੜਾ ਪਾਰਟੀ ਦੇ ਵੱਲੋਂ ਭਰਿਆ ਜਾਵੇ?
ਦੇਖੋ, ਬਿਲਕੁਲ ਜਿਹੜੀਆਂ ਪੋਲੀਟੀਕਲ ਰੈਲੀਆਂ ਨੇਗੀਆਂ, ਕੋਈ ਵੀ ਰਾਜਨੀਤਿਕ ਰੈਲੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੇ, ਚਾਹੇ ਉਹ ਕਾਂਗਰਸ ਦੀ ਹੈ, ਚਾਹੇ ਉਹ ਅਕਾਲੀ ਦਲ ਦੀ, ਕਿਸੇ ਵੀ ਪਾਰਟੀ ਦੀ ਹੈ, ਜਿਹੜੀ ਪੋਲੀਟੀਕਲ ਰੈਲੀ ਹੁੰਦੀ ਉਹਦਾ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ, ਭਾਵੇਂ ਸਰਕਾਰ ਦੇ ਵਿੱਚ ਹੀ ਹੈ ਉਹ ਪਾਰਟੀ, ਚਾਹੇ ਉਹ ਪਾਰਟੀ ਦੀ ਸਰਕਾਰ ਹੈ, ਪਰ ਉਹ ਜਿਹੜੀ ਰਾਜਨੀਤਿਕ ਰੈਲੀ ਤੁਸੀਂ ਕਰਨੀ ਹੈ ਆਪਦੀ ਵੋਟਾਂ ਲਈ, ਉਹ 'ਚ ਪਾਰਟੀ ਦਾ ਪੈਸਾ ਲੱਗਦਾ ਹੁੰਦਾ। ਉਹਦੇ ਤੁਸੀਂ ਪੈਸਾ ਇਕੱਠਾ ਕਰ ਸਕਦੇ ਹੋ, ਤੁਸੀਂ ਕੋਈ ਫੰਡ ਰੇਜ਼ਿੰਗ ਕਰ ਸਕਦੇ ਹੋ, ਤੁਸੀਂ ਮਤਲਬ ਕਿਸੇ ਹੋਰ ਮੀਨਸ ਤੋਂ ਇਕੱਠੇ ਕਰ ਸਕਦੇ ਹੋ ਜਿਹੜੇ ਲੀਗਲ ਮੀਨਸ ਨੇ, ਪਰ ਤੁਸੀਂ ਸਰਕਾਰੀ ਪੈਸਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਸਰਕਾਰੀ ਪੈਸਾ ਅਸੀਂ ਲਾਤਾ ਇੱਥੇ, ਉਹ ਨਹੀਂ ਲਾ ਸਕਦੇ। ਹੋ ਸਕਦਾ ਹੈ ਕੋਰਟ ਨੂੰ, ਬਿਲਕੁਲ ਬਿਲਕੁਲ ਕੋਰਟ ਨੂੰ, ਮੈਂ ਵੀ ਸਮਝਦਾ ਕਿ ਕੋਰਟ ਨੂੰ ਜਿਹੜਾ ਹੈਗਾ ਇਸ 'ਤੇ ਸੰਗਿਆਨ ਜਿਹੜਾ ਲਿਆ ਉਹਨਾਂ ਨੇ, ਚੰਗੀ ਗੱਲ ਹੈ, ਤੇ ਅੱਗੇ ਪੈਸਾ ਮੁੜਵਾਉਣਾ ਚਾਹੀਦਾ। ਹਾਂ, ਹੋ ਸਕਦਾ ਕਿ ਇਹ ਪਾਰਟੀ ਨੂੰ ਭਰਨਾ ਪੈ ਜਾਏ ਅੱਗੇ।
ਇੱਕ ਮੈਂ ਵਿਧਾਨ ਸਭਾ ਦੇ ਉੱਪਰ ਤੁਹਾਡਾ ਜਿਹੜਾ ਕਮੈਂਟ ਜ਼ਰੂਰ ਲੈਣਾ ਚਾਹੂੰਗਾ, ਜਿਸ ਤਰ੍ਹਾਂ ਦੇ ਨਾਲ ਪਰਸੋਂ ਦਾ ਸੈਸ਼ਨ ਜਿਹੜਾ ਚੱਲਿਆ, ਜਿਸ ਦੇ ਵਿੱਚ ਤੂੰ ਤੂੰ ਮੈਂ ਮੈਂ, ਮਤਲਬ ਮੈਨੂੰ ਲੱਗਦਾ ਸ਼ਾਇਦ ਪੰਜਾਬ ਦੇ ਕਿਸੇ ਮੁੱਦੇ ਦੀ ਗੱਲ ਤਾਂ ਨਹੀਂ ਹੋਈ, ਇੱਕ ਦੂਜੇ ਨੂੰ ਨੀਚਾ ਕਿਵੇਂ ਦਿਖਾਇਆ ਜਾਵੇ ਜਾਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਿਵੇਂ ਕੀਤੀ ਜਾਵੇ, ਤਾਂ ਤੂੰ ਮੈਨੂੰ ਕਿਵੇਂ ਬੋਲਦਾ, ਇਹ ਚੀਜ਼ਾਂ ਹੋਈਆਂ। ਮਾਨਿਕ, ਉਸ ਚੀਜ਼ ਨੂੰ ਖਾਸ ਕਰ ਕਿਵੇਂ ਦੇਖਦੇ ਹੋ ਕਿ ਇੱਕ ਮਤਲਬ ਮੈਦਾਨ ਹੀ ਬਣਾ ਲਿਆ ਸੀਗਾ, ਭਲਵਾਨੀ ਵਾਲਾ ਮੈਦਾਨ, ਵਿਧਾਨ ਸਭਾ ਤਾਂ ਲੱਗ ਨਹੀਂ ਰਹੀ ਸੀ ਉਸ ਦਿਨ?
ਨਹੀਂ, ਦੇਖੋ, ਬੜਾ ਅਨਫੋਰਚੂਨੇਟ ਹੈ ਕਿ ਜਿਹੜੀ ਸਾਡੀ ਵਿਧਾਨ ਸਭਾ ਹੈਗੀ, ਲੋਕਾਂ ਦੇ ਜਿਹੜੇ ਲੋਕਾਂ ਨੂੰ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ ਜਾਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਨੂੰ ਹੱਲ ਕਰਨ ਲਈ, ਉਹਨਾਂ ਨੂੰ ਡਿਸਕਸ ਕਰਨ ਲਈ ਅਤੇ ਉਹਨਾਂ ਦੇ ਹੱਲ ਕਰਨ ਲਈ ਉੱਥੇ ਗੱਲਬਾਤ ਹੋਣੀ ਚਾਹੀਦੀ ਹੈ। ਪਰ ਉਸ ਨੂੰ ਪਿੱਛੇ ਕਰਕੇ, ਉਹ ਮੁੱਦਿਆਂ ਨੂੰ ਪਿੱਛੇ ਕਰਕੇ ਜਿਹੜੇ ਸਾਡੇ ਲੈਜਿਸਲੇਚਰਸ ਨੇ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ, ਪੰਜਾਬ ਦੇ 3-4 ਕਰੋੜ ਲੋਕਾਂ ਨੇ ਜਿਹੜਾ ਵੋਟਾਂ ਪਾ ਕੇ ਭੇਜਿਆ, ਮੁੱਖ ਮੰਤਰੀ ਬਣਾਇਆ, ਉਹ ਉੱਥੇ ਮਿਹਣੋ ਮਿਹਣੀ ਹੁੰਦੇ ਪਏ ਆ। ਜਿਵੇਂ ਪਿੰਡਾਂ ਦੀਆਂ ਬੁੜੀਆਂ ਨਹੀਂ ਬਾਹਾਂ ਕੱਢ ਕੱਢ ਕੇ ਲੜਾਈ ਕਰਦੀਆਂ ਹੁੰਦੀਆਂ ਮੁਹੱਲਿਆਂ ਦੇ ਵਿੱਚ, ਜਿਵੇਂ ਤੁਸੀਂ ਦੇਖੋ, ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਉਹਨਾਂ ਨੂੰ ਜਿਹੜਾ ਅਹੁਦਾ, ਉਹਨਾਂ ਨੂੰ ਅਹੁਦੇ ਦੀ ਗਰਿਮਾ ਪਤਾ ਹੋਣੀ ਚਾਹੀਦੀ ਹੈ। ਉਹ ਕੋਈ ਉੱਥੇ ਮਿਹਨੋ ਮਿਹਣੀ ਹੋਣ ਲਈ ਜਾਂ ਮਸਖਰੀਆਂ ਕਰਨ ਲਈ ਨਹੀਂ ਉੱਥੇ ਗਏ, ਉੱਥੇ ਪੰਜਾਬ ਦੇ ਜਿਹੜੇ ਮੁੱਦੇ ਡਿਸਕਸ ਕਰਨ ਲਈ ਗਏ ਆ। ਉਹਨਾਂ ਨੂੰ ਉੱਥੇ ਜਿਹੜੇ ਲੈਜਿਸਲੇਚਰ ਨੇ ਉਹਨਾਂ ਨੂੰ ਪ੍ਰੋਪਰ ਵਾਰੀ ਦੇਣੀ ਚਾਹੀਦੀ ਹੈ ਕੁਐਸਚਨ ਆਰ ਦੇ ਵਿੱਚ, ਜਾਂ ਜੋ ਵੀ ਉਹਨਾਂ ਦੇ ਸਵਾਲ ਨੇ ਹੱਲ ਸਾਰੇ ਹੋਣੇ ਚਾਹੀਦੇ ਨੇ, ਗੱਲਾਂ ਹੋਣੀਆਂ ਚਾਹੀਦੀਆਂ। ਪਰ ਉੱਥੇ ਪੁਰਾਣੀਆਂ ਗੱਲਾਂ, ਮੈਂ ਬੱਸ ਦੀਆਂ ਬਾਡੀਆਂ 'ਤੇ ਐਕਸ਼ਨ ਲੈ ਲੂੰ, ਭਾਈ 2 ਸਾਲ ਹੋ ਗਏ, ਕਿੱਥੇ ਸੀ ਤੂੰ? ਮੁੱਖ ਮੰਤਰੀ ਸਾਹਿਬ ਨੂੰ ਪੁੱਛੋ ਵੀ 2 ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਜੇ ਤੁਹਾਨੂੰ ਲੱਗਦਾ ਕਿ ਬੱਸਾਂ ਦੀਆਂ ਬਾਡੀਆਂ 'ਤੇ ਐਕਸ਼ਨ ਲੈਣਾ ਹੈ, ਗਲਤ ਹੋਇਆ ਤੇ ਕਿਉਂ ਨਹੀਂ ਲਿਆ? ਕਦੇ ਤੁਸੀਂ ਕਹਿ ਦਿੰਦੇ ਹੋ ਕਿ ਮੈਂ ਸੁਖਬੀਰ ਦੇ ਜਿਹੜੇ ਹੋਟਲ ਨੂੰ JCB ਚਲਾ ਦੂੰਗਾ, ਕਦੇ ਕਹਿ ਦਿੰਦੇ ਹੋ ਮੈਂ ਤੁਹਾਡੇ ਜਿਹੜੇ ਮੈਂ ਨਸ਼ੇ ਬੰਦ ਕਰ ਦੂੰਗਾ, ਕਦੇ ਕਹਿ ਦਿੰਦੇ ਕਿ ਮੈਂ ਚੰਨੀ ਨੇ 2 ਕਰੋੜ ਰੁਪਏ ਕਿਸੇ ਤੋਂ ਲੈ ਲਿਆ। ਭਾਈ ਤੁਹਾਡੀ ਸਰਕਾਰ ਹੈ, you are not in opposition.
ਤੁਹਾਡੀ ਸਰਕਾਰ ਹੈ, ਤੁਸੀਂ ਉਹ 'ਤੇ ਐਕਸ਼ਨ ਲਓ। ਤੁਹਾਡੇ ਕੋਲ ਸਾਰਾ ਜਿਹੜਾ ਪੁਲਿਸ ਜਿਹੜਾ ਤੁਹਾਡੇ ਕੋਲੇ ਹੈਗੀ, ਤੁਹਾਡੇ ਕੋਲੇ ਸਾਰੇ ਮਹਿਕਮੇ ਤੁਹਾਡੇ ਕੋਲੇ ਨੇ, ਤੁਸੀਂ ਇਨਵੈਸਟੀਗੇਸ਼ਨ ਚਲਾਓ, ਜਿਹੜੇ ਬੰਦੇ ਗਲਤ ਨੇ ਗ੍ਰਿਫਤਾਰ ਕਰੋ। ਸਿਰਫ ਇੱਕ ਲਿਪ ਸਰਵਿਸ ਕਰਦੇ ਪਏ ਆ, ਸਿਰਫ ਇੱਕ ਬੋਲਦੇ ਪਏ ਆ ਕਿ ਅਸੀਂ ਐਕਸ਼ਨ ਲੈਣਾ, ਐਕਸ਼ਨ ਲੈਣਾ, ਸਿਰਫ ਜਸਟ ਟੂ ਮਤਲਬ ਲੋਕਾਂ ਨੂੰ ਕਨਫਿਊਜ਼ ਕਰਨ ਦੇ ਲਈ। ਜਿਹੜੇ ਮੁੱਦੇ ਆ, ਹੁਣ ਕਿਸਾਨਾਂ ਦਾ ਮੁੱਦਾ ਹੈਗਾ, ਉਦੋਂ ਸ਼ੁਭਕਰਨ ਦੀ ਮੌਤ ਹੋਈ, ਵਿਚਾਰਾ ਉਹ ਬਾਰਡਰ 'ਤੇ ਉੱਥੇ ਆਪਣੇ ਕਿਸਾਨਾਂ ਦੀ ਲੜਾਈ ਕਰਦੇ ਕਰਦੇ ਸ਼ਹੀਦ ਹੋ ਗਏ, ਜਾਂ ਹੋਰ ਵੀ ਬੜੇ ਮਸਲੇ ਨੇ ਜਿਹੜੇ ਪੰਜਾਬ ਦੇ, ਨਸ਼ਿਆਂ ਦਾ ਮੁੱਦਾ ਹੈਗਾ, ਜਾਂ ਕਿੰਨੇ ਹੀ ਮਸਲੇ ਨੇ ਪੰਜਾਬ ਦੇ, ਉਹ ਡਿਸਕਸ ਹੋਣੇ ਚਾਹੀਦੇ। ਉਹਨਾਂ ਤੋਂ ਬਚਣ ਦੇ ਲਈ ਜਿਹੜੇ ਇਹੋ ਜਿਹੇ ਮੁੱਦੇ ਚੱਕੇ ਜਾਂਦੇ ਆ, ਬੜਾ ਅਨਫੋਰਚੂਨੇਟ ਹੈ। ਮੈਂ ਸਮਝਦਾ ਕਿ ਇਹ ਬੜਾ ਮੰਦਭਾਗਾ ਹੈਗਾ। ਲੋਕਾਂ ਨੂੰ ਵੀ ਇਸ ਗੱਲ ਦਾ ਪ੍ਰੈਸ਼ਰ ਪਾਉਣਾ ਚਾਹੀਦਾ ਕਿ ਜਿਹੜੇ ਤੁਹਾਡੇ ਸਰਕਾਰ ਹੈ, ਸਰਕਾਰ ਤੇ ਕੰਮ ਕੰਨੀ ਧਿਆਨ ਦੇਵੇ। ਤੇ ਦੂਜੀ ਗੱਲ ਮੈਂ ਸਪੀਕਰ ਸਾਹਿਬ ਨੂੰ ਕਹਿਣਾ ਚਾਹੁੰਦਾ, ਸਪੀਕਰ ਸਾਹਿਬ ਬੜੇ ਬਾਇਸ ਨੇ, ਇੱਕ ਪਾਸੜ ਚੱਲਦੇ ਨੇ। ਸਪੀਕਰ ਸਾਹਿਬ, ਤੁਸੀਂ ਕਿਸੇ ਜਦੋਂ ਸਪੀਕਰ ਬਣ ਜਾਂਦਾ ਨਾ, ਤੁਸੀਂ ਕਿਸੇ ਪਾਸਾ ਨਹੀਂ ਲੈ ਸਕਦੇ ਹੁੰਦੇ, ਪਰ ਤੁਸੀਂ ਇੱਥੇ ਪਾਸਾ ਲੈਂਦੇ ਪਏ ਹੋਗੇ। ਦੂਜੀ ਗੱਲ, ਤੁਹਾਡੀ ਜਿਹੜੀ ਵਿਧਾਨ ਸਭਾ ਦੇ ਕੈਮਰੇ ਨੇ ਉਹ ਇੱਕ ਪਾਸੇ ਚੱਲਦੇ ਨੇ। ਜਦੋਂ ਦੋ ਬੰਦੇ ਕੋਈ ਡਿਸਕਸ਼ਨ ਕਰਦੇ ਪਏ ਆ, ਕੋਈ ਬਹਿਸ ਕਰਦੇ ਪਏ ਆ, ਦੂਜੇ ਪਾਸੇ ਬਸ ਕਿਉਂ ਨਹੀਂ ਕੈਮਰਾ ਜਾਂਦਾ? ਜੋ ਤੁਹਾਡਾ ਵਿਧਾਇਕ ਬੋਲਦਾ ਹੁੰਦਾ, ਆਮ ਆਦਮੀ ਪਾਰਟੀ ਦਾ ਵਿਧਾਇਕ ਬੋਲਦਾ ਹੁੰਦਾ, ਉਦੋਂ ਕੈਮਰੇ ਦਾ ਕਲੋਜ਼ਅਪ ਕਿਉਂ ਹੋ ਜਾਂਦਾ, ਜ਼ੂਮ ਕਿਉਂ ਹੋ ਜਾਂਦਾ? ਤੇ ਦੂਜੀ, ਜਦੋਂ ਪਾਰਟੀ ਦਾ ਕੋਈ ਬੰਦਾ ਬੋਲਦਾ ਤੇ ਉਹ ਬੜੀ ਦੂਰੋਂ ਕਿਉਂ ਦਿਖਦਾ ਕਿ ਬੰਦਾ ਬਿਲਕੁਲ ਛੋਟਾ ਦਿਖਦਾ ਤੇ ਉਹਦੀ ਕਵਰੇਜ ਨਹੀਂ ਆਉਂਦੀ? ਬੇਸਿਕਲੀ ਡਿਜੀਟਲ ਠੱਗੀ ਹੈ। ਜਦੋਂ ਤੁਸੀਂ ਇਹ ਫੁਟੇਜ ਬਾਹਰ ਆਉਂਦੀ ਹੈ, ਚੈਨਲ ਉਹਨੂੰ ਚਲਾਉਂਦੇ ਆ ਤੇ ਆਮ ਆਦਮੀ ਪਾਰਟੀ ਨੂੰ ਪੂਰੀ ਕਵਰੇਜ ਮਿਲੇ, ਇਦਾਂ ਲੱਗੇ ਕਿ ਭਗਵੰਤ ਮਾਨ ਇਕੱਲਾ ਹੀ ਬੋਲੀ ਜਾਂਦਾ ਬੜਾ ਉੱਚੀ ਉੱਚੀ, ਤੇ ਜਿਹੜੇ ਦੂਜੀ ਪਾਰਟੀਆਂ ਦੇ ਬੰਦੇ ਨੇ, ਆਪੋਜੀਸ਼ਨ ਪਾਰਟੀਆਂ ਦੇ, ਆਮ ਆਦਮੀ ਪਾਰਟੀ, BJP, Congress, ਜੋ ਵੀ ਨੇ ਆਪੋਜੀਸ਼ਨ ਪਾਰਟੀਆਂ ਜਾਂ ਇੰਡੀਪੈਂਡੈਂਟ ਆਪਣੇ ਇੱਕ MLA ਹੈਗਾ, ਉਹ ਬੋਲਦੇ ਨੇ ਤਾਂ ਪਤਾ ਨਾ ਲੱਗੇ। ਇਹ ਬੜੀ ਚਲਾਕੀ ਹੈ ਇਹ। ਆਮ ਆਦਮੀ ਪਾਰਟੀ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹ ਬੜਾ ਜਿਹੜਾ ਘਟੀਆ ਕੰਮ ਕਰਦੇ ਪਏ ਆ, ਕਿਉਂਕਿ ਜੇ ਤੁਸੀਂ ਇੰਨੀ ਕੁ ਛੋਟੀ ਜਿਹੀ ਗੱਲ ਤੇ ਤੁਸੀਂ ਬਾਇਸ ਹੋਗੇ ਤੇ ਤੁਸੀਂ ਖੁੱਲ੍ਹ ਨਹੀਂ ਦੇ ਸਕਦੇ, ਬਰਾਬਰਤਾ ਨਹੀਂ ਕਰ ਸਕਦੇ, ਤੇ ਬਾਕੀ ਮਸਲਿਆਂ ਤੇ ਕਿਵੇਂ ਕਰੋਗੇ?
ਜੀ। ਅੱਛਾ, ਮੈਨੂੰ ਇੱਕ ਗੱਲ ਹੋਰ ਦੱਸ ਦਿਓ ਕਿ ਜਦੋਂ MLA-ਸ਼ਿਪ ਮਿਲ ਜਾਂਦੀ ਆ ਕਿ ਉਦੋਂ ਗੁੰਡਾਗਰਦੀ ਕਰਨ ਦੀ ਜਾਂ ਉਦੋਂ ਧਮਕੀਆਂ ਦੇਣ ਦੀ ਖੁੱਲ੍ਹ ਵੀ ਬਾਈ ਵਿਧਾਨ ਸਭਾ ਦੇ ਵਿੱਚ, ਕਿਉਂਕਿ ਤੁਸੀਂ ਲੀਡਰਾਂ ਦੇ ਨਾਲ ਚੰਗੀ ਰਹੀ ਆ, ਤਾਂ ਇਹ ਵੀ ਦੱਸ ਦਿਓ ਕਿ ਨਾਲੋਂ ਨਾਲ ਇਹ ਵੀ ਕੋਈ ਸਰਟੀਫਿਕੇਟ ਜਾਂ ਖੁੱਲ੍ਹ ਮਿਲ ਜਾਂਦੀ, ਕਿਉਂਕਿ ਅੱਜ ਦੀ ਜੇਕਰ ਗੱਲ ਕਰਾਂ ਤਾਂ ABC ਦੇ ਪੱਤਰਕਾਰ ਨੇ ਸੰਦੀਪ ਲਾਧੂਕਾ, ਉਹਨਾਂ ਨੂੰ MLA Pathan Majra ਜਿਹੜੇ ਨੇ ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਦੇ ਵੱਲੋਂ ਸਿੱਧੀ ਧਮਕੀ ਦਿੱਤੀ ਗਈ ਕਿ ਮੈਂ ਤੈਨੂੰ ਬਾਹਰ ਦੇਖ ਲੂੰ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕਈ MLA ਦਾ ਦਿਮਾਗ ਖਰਾਬ ਹੋ ਜਾਂਦਾ, ਉਹ ਬਣਨ ਵਾਲੇ ਕਾਉਂਸਲਰ ਬਣਨ ਵਾਲੇ ਵੀ ਨਹੀਂ ਹੁੰਦੇ, ਤੇ ਉਹਨਾਂ ਨੂੰ ਜਿਹੜੀ ਵੇਵ ਦੇ ਵਿੱਚ ਲੋਕਾਂ ਨੇ MLA ਬਣਾਤਾ ਤੇ ਦਿਮਾਗ ਹਿੱਲ ਗਿਆ ਉਹਨਾਂ ਦਾ। ਦਰਅਸਲ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਇੱਕ ਪੱਤਰਕਾਰ ਜਿਹੜਾ ਕਿ ਬੜਾ ਅੱਛਾ ਪੱਤਰਕਾਰ ਹੈ, ਇੰਡੀਪੈਂਡੈਂਟ ਪੱਤਰਕਾਰ ਹੈ ਸੰਦੀਪ, ਦੇ ਨਾਲ ਉਹਦੇ ਕੈਮਰਾਮੈਨ ਮਨਦੀਪ, ABC channel ਦੇ ਪੱਤਰਕਾਰ ਨੇ, ਜਿਹਨੇ ਸਰਕਾਰ ਤੋਂ ਅੱਜ ਤੱਕ ਸਰਕਾਰ ਦੇ ਹਿਸਾਬ ਨਾਲ ਨਹੀਂ ਚੱਲਦੇ, ਲੋਕਾਂ ਦੀ ਗੱਲ ਕਰਦੇ, ਲੋਕਾਂ ਨੂੰ ਦਿਖਾਉਂਦੇ ਆ। ਉਹ ਪੱਤਰਕਾਰ ਨੂੰ ਵਿਧਾਨ ਸਭਾ ਗੈਲਰੀ ਦੇ ਵਿੱਚ, ਪੱਤਰਕਾਰਾਂ ਦੀ ਗੈਲਰੀ ਹੈ ਉੱਥੇ ਇੱਕ ਜਰਨਲਿਸਟ ਲਾਉਂਜ ਕਹਿੰਦੇ ਕੁਛ ਵੀ, ਜਾਂ ਪੱਤਰਕਾਰ ਗੈਲਰੀ ਕਹਿ ਦਿਓ, ਵਿਧਾਨ ਸਭਾ ਵਿੱਚ ਜਾ ਕੇ ਉਹਨੂੰ ਧਮਕਾਉਣਾ, ਪਹਿਲਾਂ ਮਨਦੀਪ ਸਿੰਘ ਉਹਨੂੰ ਕਹਿਣਾ ਆਪਣੇ ਕੈਮਰਾਮੈਨ ਨੂੰ ਕਹਿਣਾ ABC ਦੇ ਨੂੰ ਕਿ ਤੁਸੀਂ ਕਿਵੇਂ ਚਲਾਈ ਖਬਰ, ਤੁਹਾਡੀ ਹਿੰਮਤ ਕਿਵੇਂ ਪੈ ਗਈ। ਉਸ ਤੋਂ ਬਾਅਦ ਜਿਹੜਾ ਪੱਤਰਕਾਰ ਉਹਨੂੰ ਕਹਿਣਾ ਕਿ ਤੈਨੂੰ ਮੈਂ ਦੇਖ ਲੂੰਗਾ, ਤੇਰੀ ਕਿਵੇਂ ਹਿੰਮਤ ਪੈ ਗਈ, ਤੂੰ ਬਾਹਰ ਆਈ ਤੈਨੂੰ ਦੇਖ ਲੂੰਗਾ। ਵੀਡੀਓ ਤੇ ਕਹਿ ਰਿਹਾ ਹਰਮੀਤ ਸਿੰਘ ਪਠਾਨ ਮਾਜਰਾ, ਆਮ ਆਦਮੀ ਪਾਰਟੀ ਦਾ MLA Sanaur ਤੋਂ, ਕਹਿੰਦਾ ਤੂੰ ਪੱਤਰਕਾਰ ਨੂੰ ਕਹਿੰਦਾ ਤੂੰ ਬਾਹਰ ਆਈ ਤੈਨੂੰ ਮੈਂ ਦੇਖੂੰਗਾ। ਇਹ ਗੁੰਡਾਗਰਦੀ ਹੈ ਕੋਈ? ਉਹ ਵੀ ਤੁਸੀਂ ਮਤਲਬ ਆਮ ਆਦਮੀ ਪਾਰਟੀ ਨੇ ਆਪਦੇ ਜਿਹੜੇ ਗੁੰਡੇ ਨੇ, ਜਿਹੜੇ MLA ਇਹਨਾਂ ਦੇ ਗੁੰਡੇ ਨੇ, ਉਹਨਾਂ ਨੂੰ ਇੰਨੀ ਛੋਟ ਦੇ ਦਿੱਤੀ ਕਿ ਵਿਧਾਨ ਸਭਾ ਦੇ ਅੰਦਰ ਉਹ ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਆ ਵੀ ਤੂੰ ਬਾਹਰ ਆਈ, ਤੇਰੀ ਹਿੰਮਤ ਕਿਵੇਂ ਹੋਈ ਖਬਰ ਚਲਾਉਣ ਦੀ। ਯਾਰ ਤੁਸੀਂ 70-80% ਮੀਡੀਆ ਜਿਹੜਾ ਖਰੀਦ ਲਿਆ, ਜਿਹੜਾ ਐਡਸ ਦੇ ਨਾਲ ਖਰੀਦ ਲਿਆ ਜਾਂ ਹੋਰ ਤਰੀਕੇ ਦੇ ਨਾਲ ਡਰਾ ਲਿਆ, ਜੇ ਕੋਈ ਇੰਡੀਪੈਂਡੈਂਟ ਪੱਤਰਕਾਰੀ ਕਰਦਾ ਤੇ ਤੁਸੀਂ ਉਹਨੂੰ ਵਿਧਾਨ ਸਭਾ ਦੇ ਵਿੱਚ ਧਮਕੀ ਦਿਓਗੇ? ਬਾਹਰ ਛੱਡੋਗੇ? ਵਿਧਾਨ ਸਭਾ ਦੇ ਵਿੱਚ ਜਾ ਕੇ ਸਾਰੇ ਪੱਤਰਕਾਰਾਂ ਦੇ ਵਿਚਾਲੇ ਖੜ੍ਹ ਕੇ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ MLA Harmeet Singh Pathan Majra, ਸ਼ਰਮ ਚਾਹੀਦੀ ਆ ਉਹਨੂੰ ਕਿ ਐਡੇ ਕਿੱਡੇ ਕੁ ਤੁਸੀਂ ਗੁੰਡੇ ਹੋ ਗਏ। ਹਜੇ ਕੱਲ੍ਹ ਤੁਹਾਡੀ ਸਰਕਾਰ ਬਣੀ ਹੈਗੀ, ਤੁਸੀਂ ਹੁਣੀ ਗੁੰਡਾਗਰਦੀ ਕਰਨ ਲੱਗ ਗਏ। ਜੇ ਕਿਤੇ ਤੁਹਾਨੂੰ ਪਹਿਲਾਂ ਕਿਤੇ ਸੱਤਾ ਮਿਲੀ ਹੁੰਦੀ ਜਾਂ ਕਿਤੇ ਤੁਸੀਂ ਪਹਿਲਾਂ ਕੁਝ ਬਣੇ ਹੁੰਦੇ ਤਾਂ ਤੁਸੀਂ ਤਾਂ ਪਤਾ ਨਹੀਂ ਕੀ ਕਰ ਦੇਣਾ ਸੀਗਾ। ਤੁਸੀਂ ਵਿਧਾਨ ਸਭਾ ਦੇ ਵਿੱਚ ਨਹੀਂ ਬਾਜ ਆਉਂਦੇ ਜਿਹੜੀ ਗੁੰਡਾਗਰਦੀ ਕਰਨ ਤੋਂ। ਮੈਂ ਹੈਰਾਨ ਆ, ਮੈਂ ਮਤਲਬ ਬੜਾ ਅਨਫੋਰਚੂਨੇਟ ਹੈਗਾ ਇਹ। ਤੇ ਮੈਂ ਸਮਝਦਾ ਵੀ ਜੇ ਭਗਵੰਤ ਮਾਨ ਜੀ 'ਚ ਜਰਾ ਜਿਹੀ ਵੀ ਥੋੜ੍ਹੀ ਜਿਹੀ ਵੀ ਜੁਰਤ ਹੈਗੀ ਹੈ ਤਾਂ ਉਹ 'ਤੇ ਐਕਸ਼ਨ ਲਓ, ਆਪਣੇ ਜਿਹੜੇ ਪਠਾਨ ਮਾਜਰੇ ਤੇ MLA 'ਤੇ ਐਕਸ਼ਨ ਲਓ ਤੇ ਉਹਨੂੰ ਦੱਸੋ ਕਿ ਕਿਸ ਤਰੀਕੇ ਦੇ ਨਾਲ ਜਰਨਲਿਸਟਾਂ ਨੂੰ ਧਮਕਾਈਦਾ ਹੁੰਦਾ ਹੈਗਾ। ਇਹ ਥੋੜ੍ਹਾ ਜਿਹੜਾ ਜਰਨਲਿਜ਼ਮ, ਜਿਹੜੇ ਇੰਡੀਪੈਂਡੈਂਟ ਜਰਨਲਿਸਟ ਨੇ ਤੁਹਾਡੇ ਤੋਂ ਕੁਛ ਲੈ ਕੇ ਨਹੀਂ ਇਹ ਜਰਨਲਿਜ਼ਮ ਕਰਦੇ, ਇਸ ਕਰਕੇ ਤੁਸੀਂ ਇਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਇਹਨਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕਰਦੇ ਹੋ। ਜਿਨ੍ਹਾਂ ਨੇ ਤੁਹਾਡੇ ਤੋਂ ਪੈਸੇ ਨਹੀਂ ਲਏ ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਡਰਾਉਂਗੇ ਹੁਣ? ਬਿਲਕੁਲ ਨਹੀਂ। ਮੈਂ ਸਮਝਦਾ ਕਿ ਜਿੰਨੇ ਵੀ ਪੰਜਾਬ ਦੇ ਪੱਤਰਕਾਰ ਨੇ, ਪਹਿਲੀ ਗੱਲ ਤਾਂ ਉੱਥੇ ਖੜ੍ਹੇ ਪੱਤਰਕਾਰਾਂ ਨੂੰ ਜਿਹੜਾ MLA ਦਾ ਵਿਰੋਧ ਕਰਨਾ ਚਾਹੀਦਾ ਸੀ, ਮੈਨੂੰ ਦੁੱਖ ਹੋਇਆ ਕਿ ਉਹ ਉੱਥੇ ਚੁੱਪ ਕਰੇ ਰਹੇ ਉਸ ਵੀਡੀਓ ਦੇ ਵਿੱਚ। ਜੇ ਬਾਅਦ 'ਚੋਂ ਕੀਤਾ ਹੋਵੇ ਮੈਨੂੰ ਨਹੀਂ ਪਤਾ। ਅਤੇ ਬਾਕੀ ਵੀ ਜਿੰਨੀਆਂ ਵੀ ਜਰਨਲਿਸਟ ਯੂਨੀਅਨਸ ਨੇਗੀਆਂ ਜਾਂ ਪ੍ਰੈਸ ਕਲੱਬ ਹੈ, ਹਰਮੀਤ ਸਿੰਘ ਪਠਾਨ ਮਾਜਰਾ ਨੂੰ ਜਦੋਂ ਤੱਕ ਕੋਈ ਸਖਤ ਸਜ਼ਾ ਨਹੀਂ ਦਿੱਤੀ ਜਾਂਦੀ ਉਦੋਂ ਤੱਕ ਇਸ 'ਤੇ ਕਰਨਾ ਚਾਹੀਦਾ। ਤੁਸੀਂ ਜੇ ਅੱਜ ਉਹਨਾਂ ਨੂੰ ਡਰਾ ਰਹੇ ਹੋ, ਕੱਲ੍ਹ ਨੂੰ ਤੁਹਾਨੂੰ ਵੀ ਡਰਾਉਣਗੇ। ਅਦਾਰੇ ਇਹ ਵੱਡੇ ਸਾਰੀ ਉਮਰ ਨਹੀਂ ਤੁਹਾਡੇ ਨਾਲ ਰਹਿਣੇ। ਤੁਸੀਂ ਇੱਕ ਦਿਨ ਕੋਈ ਖਬਰ ਚੰਗੀ ਕਰਤੀ ਜਿਹੜੀ ਕਿ ਪਾਰਟੀ ਦੇ ਅਗੇਂਸਟ ਹੋਈ, ਜਿਹੜੀ ਕਿ ਸੱਤਾ ਤੁਹਾਨੂੰ ਕੱਢ ਦੇਣਾ, ਤੁਹਾਨੂੰ ਆਪਦਾ ਜਰਨਲਿਜ਼ਮ ਆਪ ਇੰਡੀਪੈਂਡੈਂਟ ਜਰਨਲਿਜ਼ਮ ਕਰਨਾ ਪੈਣਾ।
ਜਾਂ ਇਹਨਾਂ ਨੂੰ ਲੱਗੀ ਵੀ ਸਾਡੇ ਖਿਲਾਫ ਆ,
ਫਿਰ ਕੀ ਕਰੋਗੇ? ਤੁਹਾਡੇ ਨਾਲ ਵੀ ਤੁਹਾਨੂੰ ਸਾਰਿਆਂ ਨੂੰ ਖੜ੍ਹਨਾ ਚਾਹੀਦਾ, ਖੜੋ ਸਾਰੇ, ਇਹਨਾਂ ਦਾ ਬਾਈਕਾਟ ਕਰੋ ਜਦੋਂ ਤੱਕ ਇਹ ਐਕਸ਼ਨ ਨਹੀਂ ਲੈਂਦੇ। ਅਤੇ ਮੈਂ ਸਮਝਦਾ ਜੇ ਭਗਵੰਤ ਮਾਨ ਜੀ ਥੋੜ੍ਹੇ ਜਿਹੇ ਵੀ ਸੁਹਿਰਦ ਹੈਗੇ ਆ ਪੰਜਾਬ ਲਈ ਤਾਂ ਐਕਸ਼ਨ ਲੈਣਾ ਚਾਹੀਦਾ ਉਹ 'ਤੇ।
ਤਾਂ ਕੀ ਲੱਗਦਾ ਇਹੀ ਗਲਤੀ ਹੋਈ ਕਿ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ, ਜਿਵੇਂ ਕਹਿੰਦੇ ਸੀ ਵੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਭਾਈ MLA MP ਬਣਾਓ, ਅਸੀਂ ਹੁਣ ਗੱਲ ਸੁਣਿਆ ਕਰਾਂਗੇ। ਕੀ ਗੱਲ ਕਿ ਆਮ ਘਰਾਂ ਦੇ ਧੀਆਂ ਪੁੱਤ MLA ਬਣ ਗਏ ਤਾਂ ਹੁਣ ਫਿਰ ਖਾਸ ਬਣ ਗਏ?
ਨਹੀਂ, ਕਿਸੇ ਪਾਸੇ ਆਮ ਘਰਾਂ ਦੇ ਧੀਆਂ ਪੁੱਤ ਲੱਗਦੇ ਨਹੀਂ ਗੇ ਮੈਨੂੰ ਉਹ। ਜਿਹੜੇ ਹਿਸਾਬ ਦਾ ਉਹਦਾ ਬਿਹੇਵੀਅਰ ਸੀ ਕਿ ਬਾਹਰ ਆਈ ਜਿਵੇਂ ਬਾਹਰ ਆਈ, ਉਹ ਤਾਂ ਇੱਦਾਂ ਲੱਗਦਾ ਜਿਵੇਂ ਕੋਈ ਗੁੰਡਾ ਧਮਕਾਉਂਦਾ ਪਿਆ ਹੁੰਦਾ ਵੀ ਮੈਂ ਤਾਂ ਵਿਧਾਨ ਸਭਾ ਦੇ ਅੰਦਰ ਹੀ ਧਮਕੀ, ਯਾਰ ਹੱਦ ਹੋ ਗਈ, ਮਤਲਬ ਵਿਧਾਨ ਸਭਾ ਦੇ ਅੰਦਰ ਧਮਕੀ ਦੇਣੀ। ਆਪਾਂ ਅੱਜ ਤੱਕ ਸੁਣਿਆ ਸੀ ਕਿ ਬਾਹਰ ਧਮਕੀ ਦੇਤੀ ਕਿਸੇ ਨੂੰ, ਕਿਸੇ ਨੂੰ ਖੜ੍ਹਾ ਕੇ ਰਸਤੇ 'ਚ ਧਮਕੀ ਦੇਤੀ, ਵਿਧਾਨ ਸਭਾ ਦੇ ਵਿੱਚ ਧਮਕੀ ਦੇਤੀ ਜਿੱਥੇ ਘੱਟੋ ਘੱਟ 50-100 ਜਰਨਲਿਸਟ ਖੜ੍ਹੇ ਨੇਗੇ।
ਬਿਲਕੁਲ।
ਮਤਲਬ ਡਰ ਹੀ ਕੋਈ ਨਹੀਂ ਹੈਗਾ ਇੰਨਾ, ਇਹਨਾਂ ਨੂੰ ਖੁੱਲ੍ਹਾ ਛੱਡ ਦਿੱਤਾ ਗੁੰਡਿਆਂ ਨੂੰ।
ਹਾਂਜੀ, Thank you ਜੀ, thank you so much.
ਮਨਿਕ, ਸਮਾਂ ਤਾਂ ਬਹੁਤ ਬਹੁਤ ਧੰਨਵਾਦ। ਸੋ ਮੇਰੇ ਨਾਲ ਮਨੀ ਗੋਇਲ ਹੋ ਰਹੀ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ। ਸਰ, ਜਿਹੜੀ PIL ਦੀ ਗੱਲ ਚੱਲ ਰਹੀ ਆ, ਟਵੀਟ ਕਰਕੇ ਵੀ ਮਨੀ ਗੋਇਲ ਨੇ ਜਿਹੜਾ ਦੱਸਿਆ, ਉਹਦੇ ਬਾਰੇ ਸਮਝਾਇਓ ਕਿ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਮਿਸਯੂਜ਼ ਹੋਏ ਜਿਹੜੇ ਫੰਡ ਨੇ ਉਹਨਾਂ ਦੇ ਉੱਪਰ ਜਿਹੜੀ PIL ਪਾਈ ਸੀ, ਤਾਂ ਉਸ ਤੇ ਪੰਜਾਬ ਸਰਕਾਰ ਦਾ ਜਵਾਬ ਜਿਹੜਾ ਉਹ ਕੀ ਆਇਆ?
ਸਰ, ਹਲੇ ਜਵਾਬ ਨਹੀਂ ਆਇਆ। ਇਹਦੇ 'ਚ ਤੁਹਾਨੂੰ ਮੈਂ ਦੱਸਣਾ ਚਾਹੂੰਗਾ, ਅਸੀਂ PIL file ਕੀਤੀ ਸੀ ਕਿ ਜਿਹੜੀਆਂ ਇਹ ਪੋਲੀਟੀਕਲ ਰੈਲੀਜ਼ ਹੋ ਰਹੀਆਂ ਨੇ ਜੀ, ਮੌਜੂਦਾ ਸਰਕਾਰ ਆਪਣੀਆਂ ਪੋਲੀਟੀਕਲ ਰੈਲੀਜ਼ ਕਰ ਰਹੀ ਹੈ, ਉਹਦੇ ਵਿੱਚ ਸਟੇਟ ਮਸ਼ੀਨਰੀ, ਸਟੇਟ ਰਿਸੋਰਸਿਸ ਦੀ ਮਿਸਯੂਜ਼ ਹੋ ਰਿਹਾ ਜੀ।
ਜੀ ਜੀ
ਜਿੱਦਾਂ ਕਿ ਆਪਾਂ ਨੂੰ ਸਭ ਨੂੰ ਪਤਾ, ਜਦੋਂ ਵੀ ਰੈਲੀ ਹੁੰਦੀ ਹੈ ਜੀ, ਸਾਰੇ ਪੰਜਾਬ ਚੋਂ ਬੱਸਿਸ, ਬੱਸ ਅੱਡਿਆਂ ਚੋਂ ਬੱਸਿਸ, ਰੂਟ ਚੋਂ ਬੱਸਿਸ ਲੈ ਕੇ ਰੈਲੀ ਦੇ ਵਿੱਚ ਆਪਦੇ ਵਰਕਰਸ ਨੂੰ, ਹੋਰ ਲੋਕਾਂ ਨੂੰ ਉੱਥੇ ਪਹੁੰਚਾਉਣ ਲਈ ਲਾ ਦਿੱਤੀਆਂ ਜਾਂਦੀਆਂ।
ਜੀ ਬਿਲਕੁਲ ਜੀ।
ਪਲੱਸ ਇਸ ਕੰਮ ਲਈ ਜਿੰਨੇ ਪਬਲਿਕ ਸਰਵੈਂਟ ਅਸੀਂ ਦੇਖਿਆ ਜੀ, ਰੈਵਨਿਊ ਆਫਿਸ ਦੇ ਸੋਮਾਸੋ ਤਹਿਸੀਲਦਾਰ ਤੇ BDPOs ਹੋ ਗਏ, ਪਲੱਸ ਮੋਰ ਗਲੇਰਿੰਗ is ਕਿ ਟੀਚਿੰਗ ਡਿਪਾਰਟਮੈਂਟ ਦੇ ਬੰਦੇ, ਟੀਚਰਸ, ਲਾਇਬ੍ਰੇਰੀਅਨ, ਹੋਰ ਬੰਦੇ, ਇਹਨਾਂ ਸਭ ਦੀ ਡਿਊਟੀ ਲਗਾ ਦਿੱਤੀ ਜਾਂਦੀ ਹੈ ਜੀ।
ਜੀ
ਜਿਸ ਕਰਕੇ ਜੇ ਚਲੋ ਹੁਣ ਪਬਲਿਕ ਸਰਵੈਂਟ ਦੀ ਡਿਊਟੀ ਲੱਗਦੀ ਹੈ ਜੀ, ਹੁਣ ਜਿਹੜੇ ਬੰਦੇ ਸਵੇਰ ਦੇ ਤਹਿਸੀਲਾਂ 'ਚ ਆਏ ਬੈਠੇ ਹੁੰਦੇ ਨੇ ਜੀ, ਉਹਨਾਂ ਨੂੰ ਸ਼ਾਮ ਨੂੰ ਮੁੜਨਾ ਪੈਂਦਾ, ਬਿਨਾਂ ਕੰਮ ਉਹਨਾਂ ਦੇ ਕੰਮ ਨਹੀਂ ਹੁੰਦੇ, ਤੇ ਬੱਚਿਆਂ ਦੀ ਪੜ੍ਹਾਈ ਸਫਰ ਕਰਦੀ ਹੈ ਜਦੋਂ ਤੁਸੀਂ ਟੀਚਿੰਗ ਦੇ ਬੰਦੇ ਲਗਾਉਂਦੇ ਹੋ।
ਬਿਲਕੁਲ।
ਸੋ ਓਵਰਆਲ ਇਹ ਸਾਰਾ ਚੀਜ਼ it is causing inconvenience.
ਬਿਲਕੁਲ
ਹੁਣ ਬੱਸ ਅੱਡਿਆਂ ਤੋਂ ਬੱਸਾਂ ਨਹੀਂ ਆਉਂਦੀਆਂ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬੰਦੇ ਬੱਸਾਂ ਦੀ ਉਡੀਕ 'ਚ ਰਹਿੰਦੇ ਆ।
ਜੀ ਜੀ
ਜਿਹਨੇ ਆਪਣੀ ਦਿਹਾੜੀ ਪਾਉਣ ਜਾਣਾ ਜੀ, ਕੋਈ ਬੰਦਾ ਡੇਲੀ ਵੇਜਰ ਹੈ ਜੀ, ਹੋਰ ਹੈ, ਉਹਨਾਂ ਦੀ ਦਿਹਾੜੀ ਵੀ ਜਾਂਦੀ ਹੈ।
ਜੀ ਜੀ
ਸੋ ਇਹ ਸਾਰੀਆਂ ਚੀਜ਼ਾਂ ਨੂੰ ਰੱਖਦੇ ਹੋਏ ਪਬਲਿਕ ਇਨਕਨਵੀਨੀਅੰਸ ਨੂੰ ਅਸੀਂ ਮੁੱਦਾ ਉਠਾਇਆ ਸੀਗਾ ਤੇ ਉਸ ਚੀਜ਼ ਦੇ ਤੇ ਮਾਨਯੋਗ ਹਾਈ ਕੋਰਟ ਨੇ ਕੌਗਨੀਜ਼ੈਂਸ ਲਿੱਤਾ ਜੀ, ਤੇ ਹੁਣ ਇਹਦੀ ਨੋਟਿਸ ਕਰਕੇ ਜਵਾਬ ਮੰਗਿਆ।
ਜੀ ਜੀ
ਹੁਣ ਨੈਕਸਟ ਡੇਟ 24 ਅਪ੍ਰੈਲ ਹੈ ਜੀ, ਹੁਣ 24 ਅਪ੍ਰੈਲ ਤੱਕ ਰਿਪਲਾਈ, ਉਸ ਤੋਂ ਜਾਂ ਉਸ ਤੋਂ ਪਹਿਲਾਂ ਸਰਕਾਰ ਰਿਪਲਾਈ ਦੇਗੀ ਜੀ ਇਹਦੇ ਵਿੱਚ।
ਜੀ ਜੀ ਜੀ।
Let's see Ki reply ਆਉਂਦਾ ਹੈ ਉਹਨਾਂ ਦਾ।
ਐਸਾ ਹੋ ਸਕਦਾ ਹੈ ਜੀ, ਜੇਕਰ ਕੋਰਟ ਕਹੇ ਕਿ ਜਿਸ ਤਰ੍ਹਾਂ ਦੇ ਨਾਲ ਮਨੀ ਗੋਇਲ ਹੋਰਾਂ ਦੇ ਨਾਲ ਵੀ ਇਸ ਤੋਂ ਪਹਿਲਾਂ interview ਜਿਹੜੀ ਆਪਣੇ ਸਰੋਤਿਆਂ ਨੇ ਸੁਣੀ ਆ, ਇਸ ਤਰ੍ਹਾਂ ਹੋ ਸਕਦਾ ਜੀ ਮਨੀ ਗੋਇਲ ਕਹਿ ਰਹੇ ਸੀ ਕਿ ਕੋਰਟ, ਇਹ ਵੀ ਹੋ ਸਕਦਾ ਕਿ ਕੋਰਟ ਪੈਸੇ ਜਿਹੜੇ ਆ ਜਿੰਨੇ ਵੀ ਫੰਡ ਜਿਹੜੇ ਆ ਉਹਨਾਂ ਦੀ ਦੁਰਵਰਤੋਂ ਹੋਈ ਆ ਇਹਨਾਂ ਚੀਜ਼ਾਂ ਦੇ ਵਿੱਚ, ਤਾਂ ਉਹ ਪਾਰਟੀ ਫੰਡ ਦੇ ਵਿੱਚੋਂ ਫੰਡ ਜਿਹੜਾ ਦੇਣਾ ਪੈ ਸਕਦਾ ਹੈ।
ਸਰ, ਇਹਦੇ ਵਿੱਚ ਸਾਡੇ ਪ੍ਰੇਅਰ ਜ਼ਰੂਰ ਲਿੱਤੀ ਹੈ ਕਿ ਜੋ ਵੀ ਸਰਕਾਰ ਦਾ ਐਕਸਚੇਕਰ ਦਾ ਖਰਚਾ ਆਇਆ ਹੈ ਪੋਲੀਟੀਕਲ ਰੈਲੀਜ਼ ਦੇ ਵਿੱਚ, ਉਹਨੂੰ ਕੈਲਕੂਲੇਟ ਕਰਾ ਕੇ ਉਹਦੀ ਭਰਪਾਈ ਕੀਤੀ ਜਾਵੇ।
ਜੀ ਜੀ
ਹੁਣ ਅੱਗੇ ਦੇਖਣਾ ਲਾਇਕ ਹੋਏਗਾ ਜੀ, ਪਹਿਲੀ ਗੱਲ ਕਿ ਇਹਨਾਂ ਦਾ ਰਿਪਲਾਈ ਆਉਣ ਦੋ ਸਰ, ਉਸ ਤੋਂ ਬਾਅਦ ਇਹ ਦੇਖਣਾ ਕਿ ਉਹਦੇ ਬਾਰੇ ਕੀ ਕਮੈਂਟ ਕਰਦੀ ਹੈ ਸਟੇਟ।
ਜੀ
ਫਿਰ ਉਸ ਤੋਂ ਬਾਅਦ ਜੋ ਵੀ ਡਿਊਰਿੰਗ ਕੋਰਸ ਆਫ ਆਰਗੂਮੈਂਟ ਮਾਨਯੋਗ ਕੋਰਟ ਨੂੰ ਠੀਕ ਲੱਗੇਗਾ ਜੀ, ਉੱਦਾਂ ਦਾ ਆਰਡਰ ਫਰਮਾਇਆ ਜਾਏਗਾ।
ਜੀ
ਬਟ ਅਸੀਂ ਇਹ ਪ੍ਰੇਅਰ ਜ਼ਰੂਰ ਲਿੱਤੀ ਹੋਈ ਹੈ ਆਪਣੀ ਸਿਵਲ PIL ਦੇ ਵਿੱਚ।
ਜੀ ਜੀ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ।